ਤੇ ਇੱਥੇ ਕੀ ਇੰਟਰੋਡਿਊਸ ਕੀਤਾ?
इथे सर पाँच छः वैरायटी न्यू है।
ਹੂੰ ਹਾਂਜੀ,
एक मैंगो भल्ला, एक पाइनएप्पल भल्ला, एक स्ट्रॉबेरी भल्ला, एक टोकरी चाट, एक राज कचौड़ी चाट।
ਅੱਛਾ ਜੀ। ਤੇ ਅੱਜ ਮੈਨੂੰ ਦੱਸੋ ਪਹਿਲਾਂ ਨਵੀਂ ਕਾਰਟ ਤੇ ਕੀ ਨਵੀਂ ਚੀਜ਼ ਬਣਾ ਕੇ ਦਿਖਾਓਗੇ, ਕਿਸੇ ਆਡੀਅੰਸ ਨੂੰ ਤੁਸੀਂ ਇਹਦੇ ਨਾਲ ਨਾਲ ਗੱਲਾਂ ਕਰਾਂਗੇ।
मैं सर आपको एक बनाऊंगा स्ट्रॉबेरी भल्ला और एक बनाऊंगा टोकरी चाट।
ਅੱਛਾ ਜੀ, ਟੋਕਰੀ ਚਾਟ, ਕੀ ਬਾਤ ਹੈ ਜੀ।
हाँ जी, ये आ गए।
ਇਹ ਕਟੋਰੀਆਂ ਮਤਲਬ ਆਪ ਹੀ ਬਣਾਈਆਂ ਹੋਈਆਂ ਘਰੇ?
हाँ हाँ जी हाँ जी।
ਠੀਕ ਹੈ ਜੀ। ਅੱਛਾ, ਤੇ ਇਹ ਕੀ ਚੀਜ਼ ਆਉਣ ਲੱਗੀ ਹੈ ਜੀ?
ये आ गई इमली सौंठ वाली चटनी।
ਅੱਛਾ ਜੀ, ਇਹ ਚਟਨੀ ਮੈਂ ਤੁਹਾਨੂੰ ਅਮ, ਇਹ ਉਹੀ ਹੈ ਨਾ ਜਿੱਦਾਂ ਜੋ ਵਿਆਹਾਂ ਦੇ ਵਿੱਚ ਮਿਲਦੀ ਕਾਜੂਆਂ ਵਾਲੀ ਚਟਨੀ?
हाँ जी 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 हाँ काजू ड्राई फ्रूट सब पड़े हुए हैं।
ਕਿਆ ਵਾ, ਸਭ ਮਗਜ ਵਗੈਰਾ ਸਭ ਡਾਲਾ ਹੁਆ ਹੈ ਨਾ।
हाँ जी हाँ जी।
ਤੇ ਇਹ ਕੀ ਚੀਜ਼ ਹੈ?
Green sauce sir.
Green sauce ਆ।
हाँ जी, अब आएंगे इस पे छोले।
ਇਹ ਮਤਲਬ ਜਿਹੜੀ ਚਟਨੀਆਂ ਸਾਰੀਆਂ ਆਪਣੀ ਤਿਆਰ ਕੀਤੀਆਂ ਹੋਈਆਂ ਨੇ?
हाँ जी हाँ जी
ਅੱਛਾ, ਕਾਬਲੀ ਛੋਲੇ ਆ ਗਏ ਹਨਾ।
हाँ जी हाँ जी। मसाले वाले आलू आएंगे।
ਠੀਕ ਹੈ ਜੀ। ਅੱਛਾ, ਇਹ ਉਹੀ ਨੇ ਜਿਹੜੇ ਜ਼ਿਆਦਾ ਲੋਕ ਪਸੰਦ ਕਰਦੇ ਨੇ, ਜੀਰਾ ਤੜਕਾ ਮਸਾਲਾ ਆਲੂ।
हाँ जी, जीरा तड़का मसाला आलू।
ਤੁਸੀਂ ਸਾਰਾ ਕੁਝ ਕਿੰਨੇ ਵਜੇ ਉੱਠ ਕੇ ਤਿਆਰ ਵਗੈਰਾ ਕਰਦੇ ਹੋ ਹਨਾ?
सर मैं सात बजे से तैयार करता हूँ, बारह बज जाते हैं।
ਹੂੰ
एक घंटा अपना सेटअप में लग जाता है लोड करने में।
ਬਿਲਕੁਲ,
फिर मैं यहाँ दो बजे आ जाता हूँ।
ਦੋ ਵਜੇ ਇੱਥੇ ਆ ਜਾਂਦੇ ਹੋ।
दो बजे से अपना दस बजे तक।
ਹੂੰ ਅੱਜ ਤੁਹਾਨੂੰ ਇੱਕ ਐਸੀ ਚੀਜ਼ ਖਵਾਉਣ ਲੈ ਕੇ ਆਏ ਆ, ਦਿਖਾਉਣ ਲੈ ਕੇ ਆਏ ਆ ਵੀ ਤੁਸੀਂ ਸ਼ਾਇਦ ਹੀ ਕਿਤੇ ਦੇਖੀ ਹੋਵੇ। ਇਹ ਚੀਜ਼ ਇੱਕ ਐਸੀ ਚੀਜ਼ ਹੈ, ਤੁਹਾਨੂੰ ਮੈਂ ਇੱਥੇ ਦੱਸੂਗਾ ਨਹੀਂ, ਸਿੱਧੀ ਲੈ ਕੇ ਜਾਊਂਗਾ ਤੇ ਤੁਸੀਂ ਉੱਥੇ ਦੇਖ ਕੇ ਹੈਰਾਨ ਹੋ ਜਾਓਗੇ। ਪਹਿਲਾਂ ਇਹ ਚੀਜ਼ਾਂ ਜਿਹੜੀਆਂ ਲਖਨਊ ਵਾਲੀ ਸਾਈਡ ਤੇ ਮਿਲਦੀਆਂ ਹੁੰਦੀਆਂ ਸੀਗੀਆਂ, ਪਰ ਜਿਹੜਾ ਲੁਧਿਆਣੇ ਵਿੱਚ ਇੰਟਰੋਡਿਊਸ ਕਰਨ ਵਾਲੇ ਇਹ ਪਹਿਲੇ ਭਾਜੀ ਨੇ। ਤੇ ਗੱਲਾਂ ਬਾਤਾਂ ਜ਼ਿਆਦਾ ਨਹੀਂ ਕਰਾਂਗੇ, ਸਿੱਧਾ ਕਾਰਟ ਤੇ ਚੱਲਾਂਗੇ, ਗੱਲਬਾਤ ਉਹਨਾਂ ਨਾਲ ਹੀ ਕਰਾਂਗੇ ਤੇ ਜਾਣਾਂਗੇ ਵੀ ਕੀ ਖਾਸ ਹੈ ਇਸ ਰੈਸਪੀ ਦੇ ਵਿੱਚ ਤੇ ਇਹਨੂੰ ਬਣਾਉਣ ਦਾ, ਲੁਧਿਆਣੇ 'ਚ ਲੈ ਕੇ ਆਉਣ ਦਾ ਆਈਡੀਆ ਕਿੱਥੋਂ ਆਇਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕੀ ਹਾਲ ਹੈ ਜੀ?
बहुत बढ़िया सर।
ਪਹਿਲਾਂ ਤੁਹਾਨੂੰ ਮੈਂ ਦੱਸਦਾ ਇੱਕ ਵਾਰ ਵੀਡੀਓ ਵਿੱਚ ਸਟਾਰਟਿੰਗ ਦੇ ਵਿੱਚ, ਇਹ ਅਨਿਲ ਭਾਜੀ ਨੇ ਜਿਨ੍ਹਾਂ ਦੀ ਆਪਾਂ ਪਹਿਲਾਂ ਵੀਡੀਓ ਕੀਤੀ ਸੀਗੀ ਜਦੋਂ ਬਾਈਕ ਤੇ ਸਾਰਾ ਸੈਟਅਪ ਕੀਤਾ ਹੋਇਆ ਸੀ, ਤੇ ਹੁਣ ਕਾਰਟ ਲਗਾ ਲਈਏ।
हाँ जी हाँ जी, बाइक का सेटअप।
ਸਭ ਤੋਂ ਪਹਿਲਾਂ ਤਾਂ ਭਈਆ ਕੰਗ੍ਰੈਚੁਲੇਸ਼ਨ ਤੁਹਾਨੂੰ ਹੈ ਨਾ ਕਿ ਪਰਮਾਤਮਾ ਨੇ ਇੰਨੀ ਮਿਹਰ ਕੀਤੀ ਹੈ ਤੇ ਆਪਣੀ ਕਾਰਟ ਹੁਣ ਲੈ ਲਈ ਹੈ।
Thank you sir. हाँ जी हाँ जी
ਤੇ ਉਦੋਂ ਆਪਾਂ ਕੀਤਾ ਸੀਗਾ ਇੱਕ, ਤੁਸੀਂ ਸ਼ੁਰੂ ਕੀਤਾ ਸੀ ਬਟਾਟਾ ਪੂਰੀ ਲੈ ਕੇ ਆਏ ਸੀ ਹਨਾ, ਨਵੀਂ ਕਾਰਟ ਹੈ, ਤੇ ਇੱਥੇ ਕੀ ਇੰਟਰੋਡਿਊਸ ਕੀਤਾ?
हाँ जी हाँ जी हाँ जी हाँ जी। इथे सर पाँच छः वैरायटी न्यू है।
ਹੂੰ ਹਾਂਜੀ,
एक मैंगो भल्ला, एक पाइनएप्पल भल्ला, एक स्ट्रॉबेरी भल्ला, एक टोकरी चाट, एक राज कचौड़ी चाट और भेलपूरी, पटाटा पूरी, सेव पूरी, सारा कुछ अवेलेबल।
ਅੱਛਾ ਜੀ। ਹੂੰ ਕਿਆ ਬਾਤ ਹੈ, ਮਤਲਬ ਇੰਨੀਆਂ ਚੀਜ਼ਾਂ ਮੀਨਸ ਜਦੋਂ ਕਾਰਟ ਆਈ ਹੈ ਨਵਾਂ ਕੋਈ ਸਾਰਾ ਨਵਾਂ ਲੈ ਕੇ ਆਉਂਦਾ ਹੈ ਨਾ।
हाँ जी हाँ जी हाँ जी। ये आपका मैंगो मैंगो चिप्स ये इम्पोर्टेंट, ये स्ट्रॉबेरी, ये चेरी स्ट्रॉबेरी, ड्राई फ्रूट.
ਹੂੰ ਅੱਛਾ ਜੀ, ਅੱਛਾ, ਕਿਆ ਬਾਤ ਹੈ। ਇਹ ਸਾਰੇ ਤਾਂ ਅਸੀਂ ਜਾਣਦੇ ਹਾਂ ਕਿ ਤੁਸੀਂ ਕਿਸ ਤਰੀਕੇ ਨਾਲ, ਇੱਕ ਵਾਰ ਮੈਂ ਦੱਸਦਾ ਇਹਨਾਂ ਨੂੰ ਹਨਾ ਵੀ ਕਿੱਦਾਂ ਪਹਿਲਾਂ ਵੀ ਜਦੋਂ ਆਪਾਂ ਇੱਕ ਬਾਈਕ ਤੇ ਸੈਟਅਪ ਕੀਤਾ ਸੀ ਉਦੋਂ ਵੀ ਸਾਰਾ ਕੁਝ ਖੁੱਲ ਦਿਲ ਖੋਲ ਕੇ ਪੈਂਦਾ ਹੁੰਦਾ ਸੀ ਸਮਾਨ ਉੱਪਰ, ਤੇ ਅੱਜ ਮੈਨੂੰ ਦੱਸੋ ਪਹਿਲਾਂ ਨਵੀਂ ਕਾਰਟ ਤੇ ਕੀ ਨਵੀਂ ਚੀਜ਼ ਬਣਾ ਕੇ ਦਿਖਾਓਗੇ ਕਿਸੇ ਆਡੀਅੰਸ ਨੂੰ, ਤੁਸੀਂ ਇਹਦੇ ਨਾਲ ਨਾਲ ਗੱਲਾਂ ਕਰਾਂਗੇ।
हाँ जी हाँ जी। बाइक का सेटअप छोटा। हाँ जी हाँ जी हाँ जी हाँ जी हाँ जी। मैं सर आपको एक बनाऊंगा स्ट्रॉबेरी भल्ला और एक बनाऊंगा टोकरी चाट।
ਅੱਛਾ ਜੀ, ਟੋਕਰੀ ਚਾਟ, ਕੀ ਬਾਤ ਹੈ ਜੀ।
हाँ जी।
ਟੋਕਰੀ ਚਾਟ ਬਈ ਇਹ ਕਿੱਥੋਂ ਦੀ ਰੈਸਪੀ ਹੈਗੀ ਕਿ ਆਪ ਨਵੀਂ ਇੰਟਰੋਡਿਊਸ ਕੀਤੀ ਹੈ?
हाँ जी। मैं सर नया।
ਨਇਆ ਲੈ ਕੇ ਆਏ, ਕੀ ਬਾਤ ਹੈ।
हाँ जी, हाँ जी।
ਮੈਨੂੰ ਫਿਰ ਦਿਖਾਓ ਬਣਾ ਕੇ ਇੱਕ ਵਾਰੀ, ਹਨਾ।
हम पहले बनाएंगे टोकरी चाट।
ਟੋਕਰੀ ਚਾਟ, ਠੀਕ ਹੈ ਜੀ।
हाँ जी।
ਤਾਂ ਤੁਹਾਨੂੰ ਮੈਂ ਇੱਕ ਵਾਰੀ ਪਹਿਲਾਂ ਦੱਸ ਦੇਵਾਂ ਕਿ ਜਿੱਦਾਂ ਇਹ ਅਨਿਲ ਭਾਜੀ ਉਹ ਨੇ ਜੋ ਪਹਿਲਾਂ ਇੱਕ ਆਪਣਾ ਬਾਈਕ ਤੇ ਸੈਟਅਪ ਸ਼ੁਰੂ ਕੀਤਾ ਸੀਗਾ, ਨਾਲ ਨਾਲ ਇੱਕ ਜਗ੍ਹਾ ਤੇ ਕੰਮ ਕਰਦੇ ਹੁੰਦੇ ਸੀ, ਹਨਾ।
हाँ जी, हाँ जी।
ਫਿਰ ਹੁਣ ਉਥੋਂ ਕੰਮ ਛੱਡ ਕੇ ਆਪਣਾ ਕੰਮ ਵਧੀਆ ਲੱਗਿਆ ਤੇ ਹੁਣ ਆਪਣੀ ਸਾਈਡ ਤੇ ਆਇਆ।
मैं मैं जो हाँ जी, जॉब भी करता था और चार घंटा अपना पार्ट टाइम जॉब काम भी करता था सर।
ਹਾਂ, ਬਾਈਕ 'ਤੇ ਵੀ होते थे। ਹਾਂ ਬਿਲਕੁਲ ਬਿਲਕੁਲ।
हाँ जी। ये आ गए।
ਇਹ ਕਟੋਰੀਆਂ ਮਤਲਬ ਆਪ ਹੀ ਬਣਾਈਆਂ ਹੋਈਆਂ ਘਰੇ?
हाँ जी, हाँ जी, हाँ जी।
ਠੀਕ ਹੈ ਜੀ। ਅੱਛਾ, ਤੇ ਇਹ ਕੀ ਚੀਜ਼ ਆਉਣ ਲੱਗੀ ਹੈ ਜੀ?
ये आ गई इमली सोंठ वाली चटनी।
ਅੱਛਾ ਜੀ, ਇਹ ਚਟਨੀ ਮੈਂ ਤੁਹਾਨੂੰ ਇਹ ਉਹੀ ਹੈ ਨਾ ਜਿੱਦਾਂ ਜੋ ਵਿਆਹਾਂ ਦੇ ਵਿੱਚ ਮਿਲਦੀ ਕਾਜੂਆਂ ਵਾਲੀ ਚਟਨੀ?
हाँ जी। हाँ जी, हाँ जी, हाँ जी, हाँ जी, हाँ जी, हाँ जी, हाँ जी। काजू ड्राई फ्रूट सब पड़े हुए हैं।
ਕਿਆ ਵਾ, ਸਭ ਮਗਜ ਵਗੈਰਾ ਸਭ ਡਾਲਾ ਹੁਆ ਹੈ ਨਾ।
हाँ जी, हाँ जी।
ਤੇ ਇਹ ਕੀ ਚੀਜ਼ ਹੈ?
Green sauce sir.
Green sauce ਆ।
हाँ जी। अब आएंगे इस पे छोले।
ਇਹ ਮਤਲਬ ਜਿਹੜੀ ਚਟਨੀਆਂ ਸਾਰੀਆਂ ਆਪਣੀ ਤਿਆਰ ਕੀਤੀਆਂ ਹੋਈਆਂ ਨੇ?
हाँ जी, हाँ जी।
ਅੱਛਾ, ਕਾਬਲੀ ਛੋਲੇ ਆ ਗਏ ਹਨਾ।
हाँ जी, हाँ जी।
ਇਹ ਬੋਇਲਡ ਹੁੰਦੇ ਨੇ ਸਾਰੇ?
हाँ जी, हाँ जी। मसाले वाले आलू आएंगे।
ਠੀਕ ਹੈ ਜੀ। ਅੱਛਾ, ਇਹ ਉਹੀ ਨੇ ਜਿਹੜੇ ਜ਼ਿਆਦਾ ਲੋਕ ਪਸੰਦ ਕਰਦੇ ਨੇ, ਜੀਰਾ ਤੜਕਾ ਮਸਾਲਾ ਆਲੂ।
हाँ जी, जीरा तड़का मसाला आलू।
ਤੇ ਇੱਕ ਵਾਰੀ ਜਿਹੜੇ ਨਵੇਂ ਆਡੀਅੰਸ ਆਪਣੇ ਜਿਹੜੇ, ਉਹਨਾਂ ਨੂੰ ਦੱਸੋ ਵੀ ਤੁਸੀਂ ਸਾਰਾ ਕੁਝ ਕਿੰਨੇ ਵਜੇ ਉੱਠ ਕੇ ਤਿਆਰ ਵਗੈਰਾ ਕਰਦੇ ਹੋ, ਹਨਾ?
सर मैं सात बजे से तैयार करता हूँ, बारह बज जाते हैं।
ਹੂੰ
एक घंटा अपना सेटअप में लग जाता है लोड करने में।
ਬਿਲਕੁਲ,
फिर मैं यहाँ दो बजे आ जाता हूँ।
ਦੋ ਵਜੇ ਇੱਥੇ ਆ ਜਾਂਦੇ ਹੋ।
दो बजे से अपना दस बजे तक।
ਹੂੰ
ये आ गई हरी मिर्ची।
ਅੱਛਾ, ਇਹ ਕਰਾਰੀ ਹੋਤੀ ਹੈ ਇਹ?
हाँ जी, स्पाइसी।
अच्छा, अगर ये किसी ने नहीं डलवानी उससे पूछते नहीं हो?
हाँ, पूछते हैं सब, पहले ही मना कर देते हैं स्पाइसी का। ये आ गया नींबू।
ਅੱਛਾ ਜੀ, ਕੀ ਬਾਤ ਹੈ। ਮਤਲਬ ਇਹ ਇਹ ਹੁਣ ਤਿਆਰ ਹੈ ਹਲੇ?
हाँ जी, हाँ जी, तैयार है। ड्राई होता है। अगर कोई अगर कोई कहते हैं दही चटनी डाल दो तो दही चटनी डाल देता हूँ, तो मैं आपका दही चटनी वाला ही बना देता हूँ।
ਅੱਛਾ, हाँ, अच्छा अच्छा, दही चटनी वाला, बिल्कुल।
हाँ जी। ये अब आएंगे दही।
मजा तो फिर बास्केट का अगर ये बनी हुई है फिर दही दही सब डलेगा फिर ही मजा आएगा इसका।
हाँ जी, हाँ जी, हाँ जी।
क्या बात है जी।
इमली सोंठ वाली चटनी।
ਠੀਕ ਹੈ ਜੀ। ਭਈਆ ਜਿਹੜੀ ਨਵੀਂ ਆਡੀਅੰਸ ਆਪਣਾ ਜੁੜੀ ਹੋਈ, ਦੱਸੋ ਵੀ ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
सर हमको तो बारह साल हो गए काम करते। मैं जॉब करता था, दस साल जॉब किया।
ਹੂੰ ਹਾਂਜੀ।
अब मैं अपना किया हूँ सेटअप।
ਤੇ ਹੁਣ ਫਿਰ ਮਤਲਬ ਆਪਣਾ ਕਰਨ ਦਾ ਆਈਡੀਆ ਕਿੱਥੋਂ ਆਇਆ, ਕਿਉਂ ਕੀ ਕਾਰਨ ਬਣੇ ਕਿ ਹੁਣ ਆਪਣਾ ਕਰਨਾ ਪਿਆ?
सर लोग अपना करते थे, मैं भी सोचा अपने काम में सारा कुछ अच्छी बात है, अपना अपना होना चाहिए, अपने काम का अपना मालिक बनो, अच्छी बात है।
ਹੂੰ ਬਿਲਕੁਲ। ਹੂੰ ਹਾਂ, ਤੇ ਕਿਸੇ ਦਾ ਕੋਈ ਦਬਦਬਾ ਨਹੀਂ ਰਹਤਾ ਹੈ ਨਾ।
हाँ जी।
ਤੇ ਮਤਲਬ ਉਸੇ ਤਰੀਕੇ ਨਾਲ ਸਾਰੀ ਇਹ ਵੀ ਡੈਕੋਰੇਸ਼ਨ ਕਰਕੇ ਤਿਆਰ ਕਰ ਦਿੱਤੀ ਹੈ ਨਾ।
हाँ जी। बास्केट चाट में भी हम ड्राई फ्रूट डालते हैं। ड्राई फ्रूट हमारा जो है लोगों, हाँ जी, हाँ हाँ जी, हाँ जी।
ਅੱਛਾ ਜੀ, ਇਹ ਕੰਪਲੀਮੈਂਟਰੀ ਹਬ ਮੇਂ ਹੀ ਜਾਏਗਾ ਨਾ? क्या बात है ਜੀ।
जितने नए चालू है, मैंगो भल्ला, पाइनएप्पल भल्ला, स्ट्रॉबेरी भल्ला, बास्केट, कटोरी, राज कचौड़ी, सब में ड्राई फ्रूट जाएगा।
ਹੂੰ ਹੂੰ ਮਤਲਬ ਫੁੱਲੀ ਪੈਕਡ ਮੀਲ ਮਿਲੂਗੀ ਜਿਹੜਾ ਵੀ ਕੋਈ ਵੀ ਚੀਜ਼ ਕਰ ਲਓ, ਹਨਾ।
हाँ जी, हाँ जी।
ਤਾਂ ਇਹ ਜਿਹੜੀ ਆਪਣੀ ਕਟੋਰੀ ਚਾਟ ਬਣ ਕੇ ਤਿਆਰ ਹੋ ਚੁੱਕੀ ਹੈ।
हाँ जी, तैयार हो गई है।
ਤੇ ਹੁਣ ਦੂਜੀ ਚੀਜ਼ ਕੀ ਕਹਿ ਰਹੇ ਸੀ ਦੂਜੀ?
दूसरी चीज़ मैं बनाऊंगा आपको स्ट्रॉबेरी भल्ला।
ਸਟ੍ਰਾਬੇਰੀ ਵਾਲਾ, ਉਹ ਵੀ ਦਿਖਾਓ ਇੱਕ ਵਾਰੀ ਬਣਾ ਕੇ, ਫਿਰ ਦੋਵੇਂ ਚੀਜ਼ਾਂ ਇਕੱਠੀਆਂ ਦੱਸਦੇ ਆਂ ਵੀ ਕਿਸ ਤਰੀਕੇ ਨਾਲ ਬਣੀ, ਕਿਉਂਕਿ ਸਾਨੂੰ ਤਾਂ ਪਤਾ ਵੀ ਕਿਸ ਤਰੀਕੇ ਦਾ ਸਵਾਦ ਹੁੰਦਾ ਕਿ ਗੱਲਬਾਤ ਤਾਂ।
हाँ जी हाँ जी, ये आगे भल्ले।
ਅੱਛਾ, ਭੱਲਾ ਦਿਖਾਓ ਇੱਕ ਵਾਰੀ ਪਹਿਲਾਂ ਕੈਮਰੇ ਤੇ ਨਿਚੋੜਨ ਤੋਂ ਪਹਿਲਾਂ ਵੀ ਕਿੰਨਾ ਜੰਬੋ ਸਾਈਜ਼ ਦਾ।
हाँ
ਤੇ ਲਿਆਓ ਨਾ ਇੱਕ ਵਾਰੀ, ਤੁਸੀਂ ਦੇਖ ਸਕਦੇ ਹੋ ਵੀ ਜੰਬੋ ਸਾਈਜ਼ ਦਾ ਭੱਲਾ ਹੈ।
हाँ, भल्ले ये स्ट्रॉबेरी फ्लेवर में डिप होगा,
ਬਿਲਕੁਲ ਠੀਕ ਹੈ ਜੀ। ਇਹ ਸਟ੍ਰਾਬੇਰੀ ਵਾਲਾ ਦਹੀਂ ਹੁੰਦਾ ਇਹ?
दही और हाँ जी, ये आ गया जी।
ਅੱਛਾ ਜੀ,
इसमें हम आलू भी डाल देते हैं, जीरा तड़का थोड़ा टेस्ट के लिए।
ਅੱਛਾ।
अब आएगा इसमें स्ट्रॉबेरी।
ਤੇ ਇਹ ਫਿਰ ਸਟ੍ਰਾਬੇਰੀ ਭੱਲਾ, ਮੈਂਗੋ ਭੱਲਾ, ਪਾਈਨਐਪਲ ਭੱਲਾ, ਇਹ ਸਭ ਕੁਝ ਸ਼ੁਰੂ ਕਰਨ ਦਾ ਆਈਡੀਆ ਕਿੱਥੋਂ ਆਇਆ?
बस सर मैं सोचा कि मतलब कुछ फ्लेवर खिलाएं, दही भल्ला तो लोग खिलाते ही हैं शहर में, हमने सोचा कुछ फ्लेवर खिलाएं।
ਹੂੰ ਹੂੰ ਬਿਲਕੁਲ। ਹੂੰ
ये आ गया सर। अब ये आएगा स्ट्रॉबेरी इंपॉर्टेंट चिप्स, स्ट्रॉबेरी फ्लेवर आएगा इसमें।
ਅੱਛਾ ਜੀ, ਠੀਕ ਹੈ। ਅੱਛਾ, ਮੈਂਗੋ ਵਾਲਿਆਂ ਵਾਸਤੇ ਮੈਂਗੋ ਫਲੇਵਰ ਹੋ ਗਿਆ ਹੈ ਨਾ।
हाँ जी, ये आएगा अपना चेरी स्ट्रॉबेरी, ये भी चेरी आएगा।
ਚੈਰੀ, ਅੱਛਾ, ਦੋ ਤਰ੍ਹਾਂ ਦੀ ਚੈਰੀ ਆਏਗੀ।
हाँ जी हाँ जी। फिर आएगा अपना भरपूर ड्राई फ्रूट, काजू सोगी बादाम मिक्स होता है सर।
ਡਰਾਈ ਫਰੂਟ ਤਾਂ। ਹੂੰ
फिर आएगा अनार। अब ये तैयार है सर, स्ट्रॉबेरी भल्ला चाट तैयार है और कटोरी चाट भी तैयार है सर.
ਹੂੰ ਤਾਂ ਸਰ, ਇਹਨੂੰ ਖਾਣ ਵਾਸਤੇ ਆਣਾ ਕਿੱਥੇ ਵੇ? ਕਰੋ ਲੋਕੇਸ਼ਨ ਦੱਸ ਦਿਓ ਸਾਡੀ audience।
B R S Nagar road, Orient cinema opposite.
ਹੂੰ ਖੜੇ ਹੋਇਆ ਨਾ।
हाँ जी हाँ जी।
ਤੇ ਟਾਈਮਿੰਗਸ ਕੀ ਰਹਿਣਗੀਆਂ ਇੱਥੇ ਤੁਹਾਡੇ,
टाइमिंग सर है दो बजे से रात की दस बजे तक।
ਤੇ ਇਹਦੇ ਪ੍ਰਾਈਸ ਕੀ ਰਹਿਣਗੇ, ਵੀ ਦੱਸ ਦਿਓ ਇੱਕ ਵਾਰੀ, ਹਨਾ।
प्राइस ये दो पीस सौ रुपये का है सर, सिंगल साठ का है।
ਹੂੰ ਠੀਕ ਹੈ ਜੀ।
मैंगो ये मैंगो, पाइनएप्पल और स्ट्रॉबेरी, और कटोरी चाट का सत्तर रुपये रेट है, चार पीस।
ਹੂੰ ਠੀਕ ਹੈ, ਸੱਤਰ ਰੁਪਏ।
हाँ जी, इसमें दो प्रकार के, एक ड्राई है, एक दही वाला है।
ਠੀਕ ਹੈ ਜੀ। ਹੂੰ ਅੱਛਾ, ਦੋਵੇਂ ਸੱਤਰ ਦੀ ਕਿ ਦੋ ਅਲੱਗ-ਅਲੱਗ ਰੇਟ ਆ?
हाँ जी, दोनों सत्तर ही है, दोनों
ਅੱਛਾ, ਦੋਨੋਂ ਸੱਤਰ ਹੀ ਆ। ਤਾਂ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਘੈਂਟ ਜਿਹੜੀਆਂ ਕਿ ਪ੍ਰੋਪਰ ਯੂਨੀਕ ਜਿਹੜੀ ਆ ਚਾਟ ਵਗੈਰਾ ਹੋ ਗਈ ਜਾਂ ਕੋਈ ਭੱਲੇ ਹੋ ਗਏ, ਤਾਂ ਇੱਥੇ ਆਓ। ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਿੱਤੀ ਹੈ ਕਿ ਓਰੀਐਂਟ ਸਿਨੇਮਾ ਦੇ ਆਪੋਜ਼ਿਟ ਬਿਲਕੁਲ ਖੜੇ ਨੇ ਇਹ।
ਅਪੋਜਿਟ।
ਤੇ ਅਨਿਲ ਜਸਵਾਲ ਜੀ, ਇਹਨਾਂ ਕੋਲ ਆਓ, ਵਧੀਆ ਵਧੀਆ ਚੀਜ਼ਾਂ ਟਰਾਈ ਕਰੋ ਤੇ ਇਹਨਾਂ ਦਾ ਵੀ ਹੌਸਲਾ ਵਧਾਓ। ਕਿਸ ਤਰੀਕੇ ਦਾ ਲੱਗ ਰਿਹਾ ਇੱਥੇ ਖਾ ਕੇ, ਯਾਨੀ ਕਿ ਜੋ ਕੁਝ ਵੀ ਵੈਰਾਈਟੀ ਇੱਥੇ ਮਿਲ ਰਹੀ ਹੈ?
ਬਹੁਤ ਵਧੀਆ ਲੱਗ ਰਹੀ ਹੈ ਜੀ, ਇਦਾਂ ਦੀ ਵੈਰਾਈਟੀ ਪੂਰੇ ਲੁਧਿਆਣੇ ਸ਼ਹਿਰ 'ਚ ਹੈ ਨਹੀਂ।
ਹੂੰ
ਅਸੀਂ ਕੱਲ ਦਾ ਇੱਥੇ ਲੱਗਿਆ ਵਾ, ਕੱਲ ਵੀ ਆਏ ਸੀ, ਅੱਜ ਵੀ ਆਏ ਸੀ, ਅੱਜ ਦੋ ਵਜੇ ਵੀ ਆਏ ਸੀ, ਅੱਜ ਦੁਬਾਰਾ ਖਾਣ ਫੇਰ ਆ ਗਏ ਆ।
ਕੀ ਟਰਾਈ ਕੀਤਾ ਸੀ?
ਅਸੀਂ ਕੱਲ ਚਾਟ ਅ, ਇਹਨਾਂ ਦੀ ਦਹੀਂ ਭੱਲਾ ਚੈੱਕ ਕੀਤਾ ਸੀਗਾ ਇਹਨਾਂ ਦਾ, ਤੇ ਇੱਕ ਇਹਨਾਂ ਦਾ ਪਾਈਨਐਪਲ ਹੈਗਾ ਵਾ ਦਹੀਂ ਭ- ਭੱਲਾ, ਉਹ ਬਹੁਤ ਵਧੀਆ ਹੈਗਾ ਵਾ। ਤੇ ਅੱਜ ਮੈਂ ਭੇਲਪੂਰੀ ਟਰਾਈ ਕੀਤੀ ਆ, ਸਵੇਰੇ ਆਇਆ ਤੇ ਇਹਨਾਂ ਦੀ ਕਟੋਰੀ ਚਾਟ ਟਰਾਈ ਕੀਤੀ ਸੀਗੀ।
ਸਭ ਤੋਂ ਜ਼ਿਆਦਾ ਘੈਂਟ ਕੀ ਚੀਜ਼ ਲੱਗੀ?
ਸਾਰੀਆਂ ਚੀਜ਼ਾਂ ਐਂਡ ਹੈ ਜੀ, ਤਾਂ ਹੀ ਆ ਰਿਹਾ ਮੈਂ।
ਸਾਰੀਆਂ ਹੀ।
ਕੱਲ ਤੋਂ ਆ ਕੇ ਚਾਰ ਚੀਜ਼ਾਂ ਖਾ ਚੁੱਕਾ, ਸਾਰੀਆਂ ਚੀਜ਼ਾਂ ਐਂਡ ਆ। ਤੇ ਮੈਂ ਲੁਧਿਆਣੇ 'ਚ ਕਾਫੀ ਕੁਝ ਖਾਂਦਾ ਵਾ, ਪਰ ਇਸ ਤੋਂ ਬੈਸਟ ਕਿੱਥੇ ਲੁਧਿਆਣੇ 'ਚ ਕੁਝ ਨਹੀਂ ਹੈਗਾ।
ਸਰ, ਤੁਹਾਨੂੰ ਕਿੱਦਾਂ ਦਾ ਲੱਗਿਆ? ਤੁਸੀਂ ਵੀ ਇੱਥੇ ਆਏ ਹੋ, ਟਰਾਈ ਕੀਤਾ ਸਾਰਾ ਕੁਝ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਗੱਲ ਮੈਂ ਕਹਿਣਾ ਚਾਹੁੰਦਾ ਕਿ ਬਾਈ ਦੀ ਸਫਾਈ ਬਹੁਤ ਜ਼ਿਆਦਾ, ਠੀਕ ਹੈ ਨਾ ਗੱਲ?
ਹੂੰ ਬਿਲਕੁਲ, ਹਾਈਜੀਨ ਪ੍ਰੋਪਰ ਹੈ।
ਹਾਂ, ਹਾਈਜੀਨ ਕੋਟੇ ਤੇ ਹਰ ਇੱਕ ਬੰਦੇ ਨੂੰ ਟਰਾਈ ਕਰਨਾ ਚਾਹੀਦਾ।
ਹੂੰ
ਮੈਨੂੰ ਖਾ ਕੇ ਬਹੁਤ ਵਧੀਆ ਲੱਗਿਆ। ਮੈਂ ਕਾਫੀ ਵਾਰੀ ਆਇਆ ਬਾਈ ਉਹਨਾਂ ਕੋਲੇ, ਖਾਂਦੇ ਆ ਡੇਲੀ, ਬੱਚਿਆਂ ਖਾਤਰ ਵੀ ਲੈ ਕੇ ਜਾਂਦੇ ਆ। ਠੀਕ ਹੈ ਜੀ, ਬਹੁਤ ਵਧੀਆ ਚੀਜ਼ ਆ, ਹਰ ਇੱਕ ਨੂੰ ਆਉਣਾ ਚਾਹੀਦਾ ਜੀ।
ਜਦੋਂ ਇੱਥੇ ਆਉਂਦੇ ਹੋ ਇੰਨੀ ਘੈਂਟ ਜਿਹੜੀ ਵੈਰਾਈਟੀ ਜੋ ਲੁਧਿਆਣੇ 'ਚ ਨਹੀਂ ਮਿਲ ਰਹੀ, ਇੱਥੇ ਆ ਕੇ ਮਿਲਦੀ ਹੈ, ਕਿਹੋ ਜਿਹਾ ਮਤਲਬ ਸਵਾਦ ਇੱਥੇ ਮਿਲਦਾ?
ਬ੍ਰਦਰ, ਆਲਰੇਡੀ ਤਾਂ ਆਪਾਂ ਸਾਰੇ ਰੈਸਟੋਰੈਂਟ ਤੇ ਜਾਂਦੇ ਆ ਹਨਾ, ਆਪਾਂ ਖਾਂਦੇ ਆ, ਹਰ ਇੱਕ ਚੀਜ਼ ਖਾਂਦੇ ਆ, ਪਰ ਆਹ ਬਹੁਤ ਬੈਸਟ ਆ। ਹੂੰ ਬਹੁਤ ਸਵਾਦ ਚੀਜ਼ ਬਣੀ ਹੋਈ ਆ, ਹਰ ਇੱਕ ਨੂੰ ਇੱਥੇ ਆਉਣਾ ਚਾਹੀਦਾ ਜੀ। ਬਾਕੀ ਤੁਸੀਂ ਵੀ ਖਾਓ, ਟਰਾਈ ਕਰੋ, ਬਹੁਤ ਵਧੀਆ ਬਣੀ ਹੈ ਜੀ।
Thank you.